ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਉਮੀਦ ਆ ਬਾਈ ਕਬੂਤਰ ਸਾਰਿਆਂ ਦੇ ਠੀਕ ਠਾਕ ਹੋਣਗੇ। ਲਓ ਬਾਈ, ਦੋ ਜੋੜੀਆਂ ਨੇ ਆਪਣੇ ਕੋਲੇ ਸੇਲ ਵਾਸਤੇ, ਵਧੀਆ ਜੋੜੀਆਂ ਨੇ, ਰਿਜ਼ਲਟਡ ਜੋੜੀਆਂ ਨੇ। ਇੱਕ ਤਾਂ ਆਹ ਜੋੜੀ ਆ, ਚਿੱਟੀਆਂ ਦੀ ਰੱਤੀ ਕਬੂਤਰੀ ਆ ਭਰਾਵੋ। ਅੱਖਾਂ ਦੇਖੋ ਜਮਾ ਸਾਫ਼ ਨੇ, ਚਿੱਟੀਆਂ ਦੁੱਧ ਵਰਗੀਆਂ ਬਾਈ। ਕਬੂਤਰੀ ਥੋੜੀ ਝਾੜ ਚ ਪਈ ਹੋਈ ਆ ਤੇ ਕੋਈ ਜ਼ਿਆਦਾ ਮਹਿੰਗੀਆਂ ਜੋੜੀਆਂ ਨਹੀਂ ਦਿੰਦੇ ਆਪਾਂ, ਸਸਤੀਆਂ ਦੇਵਾਂਗੇ ਦੋਨੇ ਜੋੜੀਆਂ। ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਪੂਰੇ ਵਧੀਆ ਕਬੂਤਰ ਨੇ ਬਾਈ, ਗਰੰਟਡ। ਇੱਕ ਤਾਂ ਆਹ ਜੋੜੀ ਆ ਬਾਈ, ਦੂਜੀ ਜੋੜੀ ਤਾਂ ਕਰਾਉਣਾ ਤੁਹਾਨੂੰ ਸ਼ੌਂਕ। ਇੱਕ ਜੋੜੀ ਆਹ ਬਾਈ, ਖੱਟੀਆਂ ਦਾ ਕਬੂਤਰ ਚਿੱਟਾ, ਤੇ ਲਾਲ ਚੀਨੀ ਕਬੂਤਰੀ ਆ। ਕਬੂਤਰੀ ਥੋੜੀ ਤੜਕਦੀ ਜ਼ਿਆਦਾ ਆ ਬਾਈ। ਇਹ ਖੱਟੀਆਂ ਦਾ ਜੋੜਾ ਬਾਈ, ਦੋਨੇ ਖੱਟੀਆਂ ਦੇ ਨੇ। ਲਾਲ ਚੀਨੀ ਕਬੂਤਰੀ ਆ, ਖੱਟੀਆਂ ਦਾ ਚਿੱਟਾ ਕਬੂਤਰ ਬਾਈ। ਬਹਿ ਜਾਓ ਟਿੱਕੇ। ਟੌਪ ਹੀ ਜੋੜਿਆ ਬਾਈ ਦੋਨੇ ਭਰਾਵੋ। ਡਰਦੇ ਨੇ ਥੋੜੇ ਜਿਹੇ ਬਾਈ ਇਹ। ਫੜ ਕੇ ਦਿਖਾ ਦਿਆਂ ਤੁਹਾਨੂੰ, ਕਬੂਤਰੀ ਥੋੜੀ ਤੜਕਦੀ ਜ਼ਿਆਦੇ ਆ। ਅੱਖਾਂ ਅੱਖਾਂ ਦੇਖ ਲਓ ਕਬੂਤਰੀ ਦੀਆਂ। ਪੂਰੇ ਕੁਆਲਿਟੀ ਦੇ ਕਬੂਤਰ ਨੇ ਬਾਈ, ਵਧੀਆ। ਤੇ ਰੇਟ ਇਹਨਾਂ ਦਾ ਕੋਈ ਜ਼ਿਆਦਾ ਨਹੀਂ ਬਾਈ। ਇਹ ਆਪਾਂ ਨੇ ਦੋਨੇ ਜੋੜੀਆਂ ਪੰਜ ਹਜ਼ਾਰ ਚ ਦੇਣੀਆਂ ਨੇਗੀਆਂ। ਇੱਕ ਜੋੜੀ ਪੱਚੀ ਸੌ ਦੀ, ਦੋਨੇ ਜੋੜੀਆਂ ਪੰਜ ਹਜ਼ਾਰ ਦੀਆਂ। ਕੁਆਲਿਟੀ ਤੁਸੀਂ ਚੈੱਕ ਕਰੀ ਸਕ ਰਹੇ ਹੋਗੇ, ਪੂਰੀ ਵਧੀਆ ਕੁਆਲਿਟੀ ਆ ਬਾਈ। ਓਕੇ ਬਾਈ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।